ਨੇ ਇਹਨਾਂ ਦੇ ਮੂੰਹ ਵੱਲ ਵੇਖਣਾ, ਮੇਰੇ ਵੱਲ ਨਹੀਂ ਵੇਖਣਾ ਸੀ। ਤੇ ਇਹ ਸਾਰਾ ਕੁਝ ਤੈਨੂੰ ਛੱਡ ਕੇ ਆਈ ਤੇ ਮੈਂ ਕੁਛ ਵੀ ਨਹੀਂ ਤੈਨੂੰ ਛੱਡ ਕੇ ਆਈ। ਮੈਂ ਤੇ ਆਪੇ ਆ ਗਈ ਹਾਂ ਕਿ
ਤੁਹਾਡਾ ਭਲਾ ਹੋਵੇ, ਤਿੰਨ ਪਹਿਲਾਂ ਸੀ ਤੇ ਚੋਥੀ ਵਿਆਹ ਲਿਆਇਆ। ਵੇਖਿਓ ਵੀਡੀਓ ਸਾਰੀ, ਫਿਰ ਚਾਹ ਨਾਲ ਬਿਸਕੁਟ ਦਿੰਦੇ ਇਹਨੂੰ ਆਪਾਂ।
ਮੇਰੀ ਗੱਲ ਸੁਣ।
ਉਹਨੂੰ ਤਾਂ ਤੂੰ ਪਿਆਰ ਕੀਤਾ, ਤਿੰਨ ਸਾਲ ਤੇਰੀ ਗੱਲ ਹੁੰਦੀ ਰਹੀ ਹੈ ਤੇ ਮੇਰੇ ਨਾਲ ਕਿਹੜੀ ਗੱਲ ਹੁੰਦੀ ਸੀ?
ਸਨਾ, ਮੇਰੀ ਗੱਲ ਸੁਣ, ਜਿਹੜਾ ਹੋਣਾ ਹੀ ਹੋ ਗਿਆ, ਠੀਕ ਹੈ? ਹੁਣ ਜ਼ਿਆਦਾ ਦਿਮਾਗ ਖਰਾਬ ਕਰਨ ਦੀ ਜ਼ਰੂਰਤ ਕੋਈ ਨਹੀਂ ਹੈ, ਠੀਕ ਹੈ?
ਜਿਹੜਾ ਹੋਣਾ ਸੀ ਹੋ ਗਿਆ।
ਹੁਣ ਇਸ ਘਰ ਦੇ ਵਿੱਚ ਸੁਲ੍ਹਾ ਸਫਾਈ ਨਾਲ ਰਹਿਣਾ ਹੈ। ਮੈਨੂੰ ਕੋਈ ਲੜਾਈ ਝਗੜਾ ਨਹੀਂ ਚਾਹੀਦਾ, ਸਮਝ ਆ ਗਈ ਹੈ?
ਠੀਕ ਹੈ, ਤੂੰ ਆਪਣੀ ਸਾਂਭ ਬਸ, ਤੈਨੂੰ ਕੋਈ ਲੜਾਈ ਝਗੜਾ ਨਹੀਂ ਚਾਹੀਦਾ ਤੇ ਸਿੱਧੀ ਗੱਲ ਹੈ, ਤੂੰ ਰਹੇਂਗਾ ਤੇ ਉਹ ਰਹੇਗੀ, ਮੈਂ ਤਾਂ ਰਹਿੰਦੀ ਨਹੀਂ ਆ।
ਤੂੰ ਕਿਉਂ ਨਹੀਂ ਆਣੀ ਹੈ?
ਮੇਰੇ ਕੋਲ ਸੌਕੇ ਤੇ ਨਹੀਂ ਰਿਹਾ ਜਾਂਦਾ, ਉਹ ਰਹਿ ਸਕਦੀ ਤੇਰੇ ਨਾਲ, ਤੂੰ ਰਹਿ ਬਸ। ਨਿੱਕੇ ਨਿੱਕੇ ਬਾਲ, ਤੂੰ ਬਾਲਾਂ ਦੇ ਮੂੰਹ ਵੱਲ ਨਹੀਂ ਵੇਖ ਸਕਦਾ, ਤੈਨੂੰ ਸ਼ਰਮ ਹੀ ਨਹੀਂ ਆਈ ਆਪਣੇ ਆਪ?
ਤੂੰ- ਤੂੰ ਹੁਣ ਮੇਰਾ ਦਿਮਾਗ ਖਰਾਬ ਕਰਦੀ ਪਈ, ਸਮਝ ਆ ਗਈ?
ਚਲੋ ਤੇਰਾ ਦਿਮਾਗ ਖਰਾਬ ਹੁੰਦਾ ਨਾ, ਮੇਰਾ ਨਹੀਂ ਹੁੰਦਾ। ਤੂੰ ਰਹਿ ਉਹਦੇ ਨਾਲ, ਮੈਂ ਨਹੀਂ ਰਹਿਣੀ ਆ।
ਮੈਂ ਤਾਂ ਰਾਸਾਂ ਹੁਣ, ਮੈਂ ਉਹਦੇ ਨਾਲ ਸ਼ਾਦੀ ਕੀਤੀ, ਹੁਣ ਮੈਂ ਨਹੀਂ ਛੱਡ ਦੇਵਾਂ।
ਬਸ ਠੀਕ ਹੈ, ਤੇਰੀ ਮਰਜ਼ੀ। ਨਾ ਛੱਡ, ਮੈਨੂੰ ਤਾਂ ਛੱਡ ਸਕਣਾ ਨਾ।
ਤੇਰੀ ਮਰਜ਼ੀ। ਤੈਨੂੰ ਨਹੀਂ ਛੱਡ ਸਕਦਾ, ਠੀਕ ਹੈ? ਤੂੰ ਸੱਦੋ ਹੋਰ ਰਮਣੇ ਨੇ ਤੇ ਪੂਰਾ ਸਫਾਈ ਨਾਲ ਰਮਣਾ।
ਮੈਂ ਨਾ ਰਵਾਂ ਅੱਜ ਤੇ ਨਾ ਰਵਾਂ ਕੱਲ, ਜਿੰਨੀ ਦੇਰ ਇਹ ਤੇਰੇ ਕੋਲ ਮੈਂ ਨਹੀਂ ਰਹਿਣੀ ਆ, ਬਸ ਗੱਲ ਮੁੱਕੀ। ਤੂੰ ਆਪਣੀ ਰਨ ਰੱਖ। ਤਿੰਨ ਸਾਲ ਹੋ ਗਏ ਤੇਰੀ ਗੱਲ ਹੁੰਦੀ ਨੂੰ, ਨੌ ਸਾਲ ਹੋ ਗਏ ਮੈਂ ਨਾ ਤੇਰੇ ਪਿੱਛੇ ਰੋਲਦੀ ਨੂੰ, ਮੇਰਾ ਤੇ ਜ਼ਿਕਰ ਹੀ ਕਹਿ ਨਹੀਂ ਆਇਆ ਤੇਰੇ ਅੱਗੇ। ਤਿੰਨ ਸਾਲ ਦੀ ਗੱਲ ਦਾ ਯਾਦ
ਨਹੀਂ, ਉਹ ਪਿਆਰੀ ਆਈ ਤੇ ਤਰੇ ਬਾਲ ਕੌੜੇ ਹਨ।
ਉਹ ਸਾਰੇ ਮੈਨੂੰ ਪਿਆਰ ਹਨ, ਠੀਕ ਹੈ?
ਤਾਂ ਪਿਆਰੇ ਤੇ ਸ਼ਾਦੀ ਬਾਈ ਨਾ ਕਰਦੇ ਆ ਬਿਨਾਂ।
ਟੌਪ ਮਾਡਲ ਹੀ ਰੱਖੀ ਫਿਰਦਾ ਭਾਬੀਆਂ ਦਾ ਪਤੰਦਰ, ਨਵੀਂ ਲਾਚ ਹੁੰਦਿਆਂ ਸਾਰ ਹੀ ਚੱਕ ਲੈਂਦਾ। ਬਾਕੀ ਹਟੀ ਨਾ ਜਿੰਨਾ ਚਿਰ ਮਨੁੱਖੀ ਸੇਵਾ ਵਾਲੇ ਛੋਟੇ ਹਾਥੀ ਚ ਲੱਦ ਕੇ ਨਹੀਂ ਲੈ ਜਾਂਦੇ। ਬਾਕੀ ਕੈਮਰਾਮੈਨ ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਜਿਹਨੇ ਸਾਰੀਆਂ ਦੇ ਮੂੰਹ ਵਿਖਾਏ।